ਬਹੁਤ ਸਦੀਆਂ ਪੰਜਾਬੀ ਔਰਤ ਲੋਕ ਗੀਤਾਂ ਦੇ ਪਿੱਛੇ ਛੁਪ ਕੇ ਬੇਨਾਮ ਰੂਪ ਵਿੱਚ ਹੀ ਆਪਣਾ ਸੁੱਖ ਦੁੱਖ, ਆਪਣੀਆਂ ਰੀਝਾਂ, ਉਮੰਗਾਂ ਤੇ ਸੰਜੋਗ ਵਿਜੋਗ ਦੇ ਗੀਤ ਗਾਉਂਦੀ ਰਹੀ। ਬੇਸ਼ੱਕ ਹੋਰ ਵੀ ਨਾਮ ਲਏ ਜਾਂਦੇ ਹਨ, ਪਰ ਮੁਕੰਮਲ ਰੂਪ ਵਿੱਚ ਅੰਮ੍ਰਿਤਾ ਪ੍ਰੀਤਮ ਨੂੰ ਹੀ ਪੰਜਾਬੀ ਦੀ ਪਹਿਲੀ ਸ਼ਾਇਰਾ, ਪਹਿਲੀ ਸਾਹਿਤਕਾਰ ਮੰਨਿਆ ਜਾਂਦਾ ਹੈ। ਪਰ ਇਸ ਵੇਲੇ ਸਾਡੇ ਆਸ-ਪਾਸ ਪੰਜਾਬੀ ਨਾਰੀ ਕਵੀਆਂ, ਸਾਹਿਤਕਾਰਾਂ ਦੀ ਇੱਕ ਕਹਿਕਸ਼ਾਂ ਮੌਜੂਦ ਹੈ। ਅੱਜ ਉਸ ਕਹਿਕਸ਼ਾਂ ਵਿੱਚੋਂ ਚਮਕਦੇ ਸਿਤਾਰੇ ਜਿਹੀ ਇੱਕ ਸਾਹਿਤਕਾਰ ਡਾਕਟਰ ਮਨਜੀਤ ਪਾਲ ਕੌਰ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ। ਡਾਕਟਰ ਮਨਜੀਤ ਪਾਲ ਕੌਰ ਨੇ ਪੰਜਾਬੀ ਕਵਿਤਾ ਅਤੇ ਪੰਜਾਬੀ ਨਾਟਕ ਦੋਹਾਂ ਵਿੱਚ ਆਪਣਾ ਪ੍ਰਮਾਣਿਕ ਯੋਗਦਾਨ ਪਾਇਆ ਹੈ। ਉਹਨਾਂ ਦੀ ਰਚਨਾ ਦਾ ਬਹੁਤ ਨੁਮਾਇਆਂ ਗੁਣ ਇਹ ਹੈ ਕਿ ਉਹਨਾਂ ਵਿੱਚ ਭਾਵ ਦੀ ਸ਼ਿੱਦਤ ਅਤੇ ਵਿਵੇਕ ਦੀ ਪ੍ਰਚੰਡਤਾ, ਇਹਨਾਂ ਦੋਨਾਂ ਤਾਰਾਂ ਦਾ ਗਹਿਰ ਗੰਭੀਰ ਨਾਦ ਸੁਣਾਈ ਦਿੰਦਾ ਹੈ। ਆਓ ਸੁਣਦੇ ਹਾਂ ਇਸ ਨਾਦ ਦੇ ਸਰੋਤ ਨੂੰ।
ਮੇਰਾ ਜਨਮ ਬਾਬਾ ਫਰੀਦ ਦੀ ਨਗਰੀ ਫਰੀਦਕੋਟ ਵਿਖੇ ਹੋਇਆ। ਮੇਰੇ ਮਾਪੇ ਕਲਾਕਾਰ ਸੀ। ਮੰਮੀ ਮਹਿੰਦਰਜੀਤ ਕੌਰ ਮਿਊਜ਼ਿਕ ਟੀਚਰ ਤੇ ਪਾਪਾ ਡਰਾਇੰਗ ਟੀਚਰ ਸੀ। ਸ਼ਾਇਦ ਇਹੀ ਕਾਰਨ ਸੀ ਕਿ ਮੇਰਾ ਬਚਪਨ ਸਟੇਜ ਤੇ ਨੱਚਦੇ ਹੋਏ ਬੀਤਿਆ। ਵਿਆਹ ਛੋਟੀ ਜਿਹੀ ਉਮਰ 'ਚ ਹੀ ਹੋ ਗਿਆ ਸੀ। ਮੈਂ ਪ੍ਰੈਪ ਦੇ ਇਮਤਿਹਾਨ ਦਿੱਤੇ ਹੋਏ ਸੀਗੇ ਜਦੋਂ ਮੇਰਾ ਵਿਆਹ ਹੋ ਗਿਆ। ਮੇਰੇ ਹਸਬੈਂਡ ਤੇਜਵੰਤ ਸਿੰਘ ਗਿੱਲ ਇੱਕ ਸਾਹਿਤਿਕ ਪਰਿਵਾਰ ਨਾਲ ਸੰਬੰਧ ਰੱਖਦੇ। ਸੰਤ ਸਿੰਘ ਸੇਖੋਂ ਦਾ ਉਹਨਾਂ ਤੇ ਤੇ ਮੇਰੇ ਤੇ ਸਾਹਿਤਿਕ ਪ੍ਰਭਾਵ ਬਹੁਤ ਤੀਖਣ ਹੈ। ਸ਼ਾਇਦ ਇਹੀ ਕਾਰਨ ਸੀ ਕਿ ਤੇਜਵੰਤ ਨੇ ਮੈਨੂੰ ਜੋ ਸਭ ਤੋਂ ਪਹਿਲਾ ਸੁਝਾਅ ਦਿੱਤਾ ਸੀਗਾ, ਉਹ ਡਾਇਰੀ ਲਿਖਣ ਦਾ ਦਿੱਤਾ ਸੀ। ਮੈਂ ਦਸਵੀਂ ਤੋਂ ਬਾਅਦ ਡਾਇਰੀ ਲਿਖਣੀ ਸ਼ੁਰੂ ਕਰ ਦਿੱਤੀ ਸੀ। ਡਾਇਰੀ ਲਿਖਦਿਆਂ ਲਿਖਦਿਆਂ ਘਰ 'ਚ, ਕਿਉਂਕਿ ਡਾਇਰੀ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਤੁਸੀਂ ਆਪਣੇ ਨਿੱਜੀ ਅਨੁਭਵ ਲਿਖਦੇ ਹੋ, ਜਿਨ੍ਹਾਂ ਦੇ ਵਿੱਚ ਬੜਾ ਕੁਝ ਸਾਰਿਆਂ ਤੋਂ ਲੁਕਾ ਕੇ ਵੀ ਰੱਖਣ ਦੀ ਲੋੜ ਪੈ ਜਾਂਦੀ ਹੈ। ਸੋ ਉਹ ਇੱਕ ਵਾਰ ਮੇਰੇ ਦਿਓਰ ਨੇ ਡਾਇਰੀ ਪੜ੍ਹ ਲਈ, ਜਿਸ ਤੋਂ ਮੈਨੂੰ ਲੱਗਿਆ ਕਿ ਇਹ ਜਿਹੜਾ ਢੰਗ ਹੈਗਾ ਡਾਇਰੀ ਦਾ, ਇਸ ਨੂੰ ਕੋਈ ਹੋਰ ਰੂਪ ਦੇਣਾ ਚਾਹੀਦਾ ਹੈ। ਇਸੇ ਦਾ ਬਦਲ ਸੀ ਕਿ ਮੈਂ ਡਾਇਰੀ ਕਵਿਤਾ 'ਚ ਲਿਖਣੀ ਸ਼ੁਰੂ ਕਰ ਦਿੱਤੀ। ਸੋ ਮੇਰਾ ਸਾਹਿਤਿਕ ਅਨੁਭਵ ਪਹਿਲਾ ਡਾਇਰੀ ਤੋਂ ਕਵਿਤਾ ਵੱਲ ਸੀ। ਬਚਪਨ ਦੇ ਵਿੱਚ ਇੱਕ ਹੋਰ ਸ਼ੌਕ ਸੀ ਜਿਹੜਾ ਮੇਰਾ ਬੀ ਏ ਤੱਕ ਚੱਲਿਆ, ਨਿਭਿਆ। ਉਹ ਸੀ ਪਾਪਾ ਕਿਉਂਕਿ ਡਰਾਇੰਗ ਟੀਚਰ ਸੀਗੇ, ਸੋ ਪੇਂਟਿੰਗ ਮੇਰਾ ਮੈਨੂੰ ਬਹੁਤ ਚੰਗੀ ਲੱਗਦੀ ਸੀਗੀ। ਸੋ ਹਰਭਜਨ ਹਰਵਾਲਵੀ ਵੀ ਸਾਡੇ ਨਿੱਜੀ ਮਿੱਤਰਾਂ ਵਿੱਚੋਂ ਸਨ, ਤੇਜਵੰਤ ਦੇ ਬਹੁਤ ਨਜ਼ਦੀਕੀ ਮਿੱਤਰ ਸਨ।
ਉਹਨਾਂ ਨੇ ਵੀ ਮੇਰੀ ਡਾਇਰੀ ਇੱਕ ਵਾਰੀ ਪੜ੍ਹੀ ਤੇ ਮੈਨੂੰ ਕਹਿਣ ਲੱਗੇ ਕਿ ਤੁਸੀਂ ਆਪਣੀਆਂ ਪੰਜਾਹ ਕਵਿਤਾਵਾਂ ਮੈਨੂੰ ਨਾ ਇਸ ਡਾਇਰੀ ਚੋਂ ਲੱਭ ਕੇ ਪੋਸਟ ਕਰ ਦਿਓ ਤੇ ਠੀਕ ਹੈ। ਉਹ ਸੋ ਮੈਂ ਉਹਨਾਂ ਨੂੰ ਕੁਝ ਕਵਿਤਾਵਾਂ ਆਪਣੀਆਂ ਡਾਇਰੀ ਚੋਂ, ਜਿਹੜੀਆਂ ਮੈਨੂੰ ਲੱਗਿਆ ਕਿ ਇਹ ਕਵਿਤਾਵਾਂ ਹਨ, ਉਹਨਾਂ ਨੂੰ ਲਿਖ ਕੇ ਭੇਜ ਦਿੱਤੀਆਂ ਤੇ ਮੇਰੀ ਪਹਿਲੀ ਪੋਇਟਰੀ ਦੀ ਕਿਤਾਬ ਰੇਤ ਦਾ ਸਮੁੰਦਰ, ਇਹ ਹਰਭਜਨ ਹਰਵਾਲਵੀ ਦੀ ਹੀ ਹਿੰਮਤ ਸੀ ਕਿ ਉਹਨਾਂ ਨੇ ਇਸ ਨੂੰ ਕਿਤਾਬ ਦਾ ਰੂਪ ਦਿੱਤਾ। ਪਰ ਮੇਰਾ ਜਿਹੜਾ ਅਕਾਦਮਿਕ ਖੇਤਰ ਸੀ ਉਹ ਨਾਟਕ ਸੀ। ਮੇਰੀ ਪੀ ਐਚ ਡੀ ਦਾ ਪੰਜਾਬੀ ਕਾਵਿ ਨਾਟ ਸੱਭਿਆਚਾਰ ਦੇ ਸੰਦਰਭ ਵਿੱਚ ਸ਼ੀਰਸ਼ਕ ਸੀ। ਸੋ ਕਾਵਿ ਨਾਟ ਵੱਲ ਵੀ ਮੇਰਾ ਰੁਝਾਨ ਸੀ। ਸਕੂਲ ਕਾਲਜ ਦੇ ਵਿੱਚ ਡਰਾਮੇ ਮੈਂ ਡਾਇਰੈਕਟ ਕੀਤੇ ਸੀਗੇ, ਸੇਖੋਂ ਸਾਹਿਬ ਦੇ, ਬਲਵੰਤ ਗਾਰਗੀ ਦੇ, ਕੁਝ ਇਕਾਂਗੀ। ਕਾਲਜ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਇੱਕ ਅੱਧ ਜ਼ਰੂਰ ਹੁੰਦਾ ਹੁੰਦਾ ਹੈ, ਸੋ ਉਹਦੇ ਕਲਚਰ ਪ੍ਰੋਗਰਾਮ ਦੀ ਤਕਰੀਬਨ ਮੈਨੂੰ ਕਰਨੀ ਪੈਂਦੀ ਸੀਗੀ, ਉਹਦੇ 'ਚ ਨਾਟਕ ਖਿਡਵਾਉਣ ਦੀ ਜ਼ਿੰਮੇਵਾਰੀ ਮੇਰੀ ਲੱਗਦੀ ਰਹੀ ਸੀ। ਸੋ ਇਹ ਥੋੜ੍ਹਾ ਜਿਹਾ ਅਨੁਭਵ ਪਿਛਲਾ ਸੀ ਅਤੇ ਕਿਉਂਕਿ ਪੀ ਐਚ ਡੀ ਦਾ ਕੰਮ ਸੀ, ਮੈਨੂੰ ਇਹ ਤਾਂ ਜਦੋਂ ਤੁਸੀਂ ਥਿਓਰੈਟੀਕਲ ਪੱਧਰ 'ਤੇ ਤਾਂ ਪਤਾ ਸੀ ਕਿ ਕਾਵਿ ਨਾਟਕ ਕੀ ਹੈ, ਇਹਦੇ ਦੀਆਂ ਕੀ ਲੋੜਾਂ ਹਨ। ਸੋ ਪਹਿਲਾ ਸਾਹਿਬਾਂ ਮੇਰਾ ਕਾਵਿ ਨਾਟਕ ਆਇਆ। ਇਹ ਦੋਨੇ ਥੋੜ੍ਹੇ ਜਿਹੇ ਵਕਫੇ ਦੇ ਵਿੱਚ, ਰੇਤ ਦਾ ਸਮੁੰਦਰ ਅਤੇ ਸਾਹਿਬਾਂ, ਸਾਹਿਬਾਂ ਬਾਅਦ 'ਚ ਹੈ, ਰੇਤ ਦਾ ਸਮੁੰਦਰ ਪਹਿਲਾਂ ਛਪੀ। ਸੋ ਉਸ ਤੋਂ ਬਾਅਦ ਇਹ ਸਿਲਸਿਲਾ ਸ਼ੁਰੂ ਹੋ ਗਿਆ ਕਿ ਮੈਨੂੰ ਲੱਗਦਾ ਕਿ ਮੈਂ ਕਵਿਤਾ ਦੇ ਵਿੱਚ ਆਪਣੇ ਆਪ ਨੂੰ ਜ਼ਿਆਦਾ ਖੁੱਲ੍ਹ ਕੇ ਪ੍ਰਗਟਾ ਸਕਦੀ ਹਾਂ ਔਰ ਕਾਵਿ ਨਾਟਕ, ਕਿਉਂਕਿ ਇਹ ਵਿਧਾ ਇੱਕ ਹੈਗੀ ਹੈ ਕਿ ਜਿਸ 'ਚ ਤੁਸੀਂ ਇੱਕ ਪਲੋਟ ਨੂੰ ਉਸਾਰਨਾ ਹੁੰਦਾ ਹੈਗਾ, ਪ੍ਰਤੀਬੱਧਤਾ ਜ਼ਿਆਦਾ ਬਣਦੀ ਹੈਗੀ ਹੈ। ਸੋ ਦੋਨਾਂ ਦੇ ਨਾਲ ਮੈਂ ਨਿਭਣਾ ਸ਼ੁਰੂ ਕਰ ਦਿੱਤਾ। ਸੋ ਨਾਟਕ ਖਿਡਵਾਉਣਾ ਅਤੇ ਨਾਟਕ ਲਿਖਣਾ, ਨਾਟਕ ਪੜ੍ਹਾਉਣਾ, ਇਹ ਸਾਰਾ ਕੁਝ ਹਿੱਸਾ ਬਣ ਗਿਆ ਇੱਥੇ ਯੂਨੀਵਰਸਿਟੀ ਵਿੱਚ ਆਉਣ ਤੋਂ ਬਾਅਦ। ਸੋ ਪਹਿਲਾ ਰੇਤ ਦਾ ਸਮੁੰਦਰ, ਉਸ ਤੋਂ ਬਾਅਦ ਮਿਜ਼ਰਾਬ ਮੇਰਾ ਕਾਵਿ ਸੰਗ੍ਰਹਿ ਆਇਆ, ਉਸ ਤੋਂ ਬਾਅਦ ਆਪਾਂ ਨਾ ਮਿਲਦੇ, ਫਿਰ ਸੁਰਮਈ, ਅਹਿਸਾਸ, ਉਸ ਤੋਂ ਬਾਅਦ ਅਹਿਸਾਸ ਤੋਂ ਬਾਅਦ ਅਸਾਵਰੀ ਮੇਰੇ ਹੈ। ਇੱਕ ਲੰਮੀ ਤਿੰਨ ਲੰਮੀਆਂ ਨਜ਼ਮਾਂ ਨੇ ਇਸ ਕਿਤਾਬ ਦੇ ਵਿੱਚ। ਇਹ ਵੀ ਇੱਕ ਵੱਖਰੇ ਤਰ੍ਹਾਂ ਦਾ ਅਨੁਭਵ ਸੀ। ਨਾਟਕਾਂ ਦੇ ਖੇਤਰ ਵਿੱਚ ਸਾਹਿਬਾਂ ਤੋਂ ਬਾਅਦ ਸੁੰਦਰਾਂ, ਸੁੰਦਰਾਂ ਨਾਟਕ ਨੂੰ ਅੰਤਰਰਾਸ਼ਟਰੀ ਪੱਧਰ 'ਤੇ ਕਾਫੀ ਮਾਨਤਾ ਪ੍ਰਾਪਤ ਹੋਈ। ਇਸੇ ਨਾਟਕ ਦੀ ਬਦੌਲਤ ਹੀ ਮੈਨੂੰ ਬ੍ਰਿਟਿਸ਼ ਕੌਂਸਲ ਵੱਲੋਂ ਟੂ ਮੀਟ ਬ੍ਰਿਟਿਸ਼ ਪਲੇਰਾਈਟਸ ਇੱਕ ਅਸਾਈਨਮੈਂਟ ਮਿਲੀ ਸੀ, ਜਿਹਦੇ ਤਹਿਤ ਮੈਂ ਇੰਗਲੈਂਡ ਦੇ ਵਿੱਚ ਜਾ ਕੇ ਅੰਗਰੇਜ਼ ਜਿਹੜੀਆਂ ਨਾਟਕਕਾਰ ਔਰਤਾਂ ਨੇ ਜਾਂ ਨਾਟਕ ਦੇ ਨਾਲ ਸੰਬੰਧਿਤ ਔਰਤਾਂ ਨੇ, ਉਹਨਾਂ ਨੂੰ ਮਿਲੀ, ਉਹਨਾਂ ਦੀਆਂ ਇੰਟਰਵਿਊਜ਼ ਕੀਤੀਆਂ। ਇਹ ਮੇਰਾ ਬਹੁਤ ਵਧੀਆ ਅਨੁਭਵ ਰਿਹਾ ਸੀਗਾ। ਔਰ ਇਹੀ ਕਿਤਾਬ ਹੈ ਜਿਹੜੀ ਕਿ ਟੂਟਨ ਮੁਖਰਜੀ ਨੇ ਭਾਰਤੀ ਭਾਸ਼ਾਵਾਂ ਦੇ ਨਾਟਕਾਂ ਨੂੰ ਐਡਿਟ ਕੀਤਾ ਹੈਗਾ, ਉਹਦੇ 'ਚ ਸ਼ਾਮਲ ਹੈ। ਸੋ ਪਹਿਲੀ ਵਾਰ ਹੈ ਕਿ ਪੰਜਾਬੀ ਦਾ ਕੋਈ ਨਾਟਕ ਭਾਰਤੀ ਪੱਧਰ 'ਤੇ ਜਿਹੜੀਆਂ ਨਾਟਕਾਂ ਦੀਆਂ, ਇਸਤਰੀ ਨਾਟਕਕਾਰਾਂ ਦੀਆਂ ਰਚਨਾਵਾਂ ਨੇ, ਉਹਨਾਂ ਦੇ ਵਿੱਚ ਸ਼ਾਮਲ ਹੋਇਆ ਹੈਗਾ। ਤੋ ਮੈਨੂੰ ਲੱਗਦਾ ਹੈਗਾ ਕਿ ਇੱਕ ਹੋਰ ਜਿਹੜਾ ਸੁਝਾਅ ਮੇਰੇ ਦੋਸਤਾਂ ਮਿੱਤਰਾਂ ਵੱਲੋਂ ਜਾਂ ਸਾਹਿਤਕਾਰਾਂ ਵੱਲੋਂ ਮੈਨੂੰ ਇਹਨਾਂ ਦਿਨਾਂ 'ਚ ਮਿਲਦਾ ਹੈਗਾ, ਉਹ ਹੈਗਾ ਕਿ ਤੁਸੀਂ ਮੈਡਮ ਆਪਣੀ ਸਵੈ ਜੀਵਨੀ ਲਿਖੋ। ਸੋ ਮੈਨੂੰ ਲੱਗਦਾ ਕਿ ਮੈਂ ਆਪਣੀ ਸਵੈ ਜੀਵਨੀ, ਮੇਰੀਆਂ ਰਚਨਾਵਾਂ ਜਿਹੜੀਆਂ ਨੇ, ਉਹਨਾਂ 'ਚ ਮੈਂ ਆਪਣਾ ਆਪ ਹੀ ਸ਼ਾਮਲ ਕੀਤਾ ਹੋਇਆ ਹੈ, ਪੋਇਟਰੀ ਵਿੱਚ ਵੀ, ਨਾਟਕ ਦੇ ਵਿੱਚ ਵੀ। ਇਸ ਤੋਂ ਬਾਅਦ ਵੀ ਲਿਖਾਂਗੀ, ਸਵੈ ਜੀਵਨੀ ਵੀ ਲਿਖਾਂਗੀ, ਪਰ ਉਹ ਜ਼ਰਾ ਥੋੜ੍ਹਾ ਅਟਕ ਕੇ।